ਹੁਣ ਬੰਦੇ ਸਭ ਜਾਣਦੇ ਹੀ ਆ ਵੀ ਕਿਹਨਾਂ ਦੀ ਕੁਰਬਾਨੀ ਆ। ਅਸੀਂ ਤਾਂ ਪਿੰਡੇ ਤੇ ਹੰਢਾਇਆ ਜੀ ਸਾਰਾ ਕੁਝ। ਅਸੀਂ ਤਾਂ ਖੇਤਾਂ 'ਚ ਵੀ ਰਹੇ ਆ, ਬਹੁਤ ਕੁਝ ਦੇਖਿਆ ਜੀ।
ਇਸ ਬਾਰੇ ਸਿੱਖ ਸੰਗਤ ਨਹੀਂ ਕੋਈ ਗੱਲ ਕਰਦੀ?
ਨਹੀਂ।
ਤਾਂ ਭਾਵੁਕ ਭਾਈ ਸਾਹਿਬ ਜਿਹੜੇ ਉਹ ਭਾਵੁਕ ਹੋਏ ਨੇ, ਕਿਉਂਕਿ ਜਦੋਂ ਐਸਾ ਕੁਝ ਆਪਣੇ ਪਿੰਡੇ ਤੇ ਹੰਢਾਇਆ ਹੋਵੇ ਤਾਂ ਉਸ ਵੇਲੇ ਉਹ ਯਾਦਾਂ ਜਿਹੜੀਆਂ ਨੇ ਉਹ ਤਾਜ਼ੀਆਂ ਹੁੰਦੀਆਂ ਨੇ, ਜਾਂ ਮੈਂ ਇਹ ਕਹਾਂ ਕਿ ਐਸੇ ਜਿਹੜੇ ਜ਼ਖਮ ਹੁੰਦੇ ਨੇ, ਉਹ ਜ਼ਖਮ ਜਿਹੜੇ ਹੈਗੇ ਆ ਉਹ ਉਚੜਦੇ ਨੇ। ਤੇ ਭਾਈ ਸਾਹਿਬ ਨੂੰ ਕਹਾਂਗੇ ਕਿ ਜ਼ਰੂਰ ਭਾਈ ਸਾਹਿਬ। ਭਾਈ ਸਾਹਿਬ, ਅੱਖ ਦੇ ਵਿੱਚ ਅੱਥਰੂ ਨੇ, ਉਹ ਵੇਲਾ ਯਾਦ ਆ ਗਿਆ, ਉਹ ਤਾਂ ਭੁੱਲਦਾ ਹੀ ਨਹੀਂ ਹੋਣਾ ਭਾਈ ਸਾਹਿਬ। ਭਾਈ ਸਾਹਿਬ, ਹੌਸਲਾ। ਇੰਨਾ ਦਰਦ ਆ, ਫਿਰ ਇੰਨੇ ਹੌਸਲੇ ਨਾਲ ਭਾਈ ਸਾਹਿਬ ਕਿਵੇਂ ਸਿੱਖ ਸੰਗਤ ਦੇ ਵਿੱਚ ਫਿਰਦੇ ਆ ਇੰਨਾ? ਕਿਉਂਕਿ ਆਪਾਂ ਇੰਟਰਵਿਊ ਦੇ ਵਿੱਚ ਤੁਹਾਡਾ ਦਰਦ ਛਲਕ ਪਿਆ, ਕਿਵੇਂ ਫਿਰਦੇ ਨੇ ਹੌਸਲੇ ਨਾਲ ਫਿਰ?